ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikram Singh Majithia ਨੇ Punjab ਦੀ ਕਾਨੂੰਨ ਵਿਵਸਥਾ ਉੱਤੇ ਸਵਾਲ ਚੁੱਕੇ ਨੇ। ਮਜੀਠੀਆ ਦਾ ਕਹਿਣਾ ਹੈ ਕਿ ਅਕਾਲੀ ਦਲ ਦੇ ਸਾਬਕਾ ਵਿਧਾਇਕ ਮਨਜੀਤ ਸਿੰਘ ਮੀਆਂਵਿੰਡ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ, ਪਰ 72 ਘੰਟੇ ਬਾਅਦ ਵੀ ਹਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ।
ਅੱਜ Punjab ਦੇ Law And Order ਇਸ਼ੂ ਨੂੰ ਲੈ ਕੇ ਚਰਚਾਵਾਂ ਤੇ ਭਾਵੇਂ ਰੋਜ਼ ਹੀ ਹੁੰਦੀਆਂ ਨੇ, ਰੋਜ਼ ਹੀ ਕਿਤੇ ਨਾ ਕਿਤੇ ਦਿਨ ਦਿਹਾੜੇ ਮਰਡਰ, ਫਿਰੌਤੀ, ਡਕੈਤੀ, ਇਹ ਰੋਜ਼ ਦੀਆਂ ਘਟਨਾਵਾਂ ਨੇ। ਕੁਝ ਸਮਾਂ ਪਹਿਲਾਂ ਵੀ ਤੁਸੀਂ ਵੇਖਿਆ ਕਿ ਕਿਵੇਂ ਫਰੀਦਕੋਟ 'ਚ ਇੱਕ ਨੌਜਵਾਨ ਦੀ ਉਹ CCTV ਆਈ ਆ, ਭਾਵੇਂ ਉਹ ਕਾਂਗਰਸੀ ਆਗੂ ਆ, ਔਰ ਕਿਵੇਂ ਉਹਨੂੰ ਮਾਰਨ ਵਾਲੇ, ਮੈਨੂੰ ਲੱਗਦਾ ਉਹਦਾ ਨਾਂ ਗੁਰਲਾਲ ਸੀ ਸ਼ਾਇਦ, ਉਹਨੂੰ ਮਾਰਨ ਵਾਲਿਆਂ ਨੇ ਕਿਵੇਂ ਓਪਨਲੀ ਕਲੇਮ ਕੀਤਾ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਬੈਠੇ ਆ। ਉਹੀ ਕੁਛ ਹੁਣ ਸਾਡੇ ਐਕਸ MLA ਸਾਹਿਬ ਨੇ, ਤਿੰਨ ਵਾਰੀ MLA ਰਹੇ ਆ, ਔਰ ਜਿਹੜਾ ਤਿੰਨ ਵਾਰੀ MLA ਰਿਹਾ ਹੋਵੇ ਉਹਦੇ ਘਰ ਦੇ ਬਾਹਰ ਜਾ ਕੇ ਦਿਨ ਦਿਹਾੜੇ ਸਾਰਿਆਂ ਦੇ ਸਾਹਮਣੇ ਗੋਲੀਆਂ ਚਲਾ ਕੇ ਅਗਲੇ ਨੂੰ ਮਾਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਆ, ਉਹਦਾ ਵਾਕਿਆ ਇੱਕ ਮੈਂ ਤੁਹਾਡੇ ਕੋਲ ਵੀਡੀਓ ਸਾਹਮਣੇ ਰੱਖਣੀ ਹੈ, ਉਹਦੇ ਬਾਅਦ ਮੈਂ ਤੁਹਾਨੂੰ ਦੱਸੂਗਾ ਕਿ ਆ ਬੰਦਾ ਕੌਣ ਹੈ। ਇੱਕ ਮਿੰਟ ਹੌਲੀ ਪਿੱਛੇ ਕਰ ਦਿਓ, ਪਿੱਛੇ ਕਰ ਦਿਓ।
ਸ਼ੁਰੂ ਤੋਂ ਲਾ, ਸਟਾਰਟਿੰਗ ਤੋਂ ਲਾ,
ਇਹ ਗੱਡੀ ਜਿਹੜੀ ਅੱਗੇ ਖੜੀ ਆ ਵਰਨਾ ਗੱਡੀ, ਪਿੱਛੇ ਕਰੋ ਜੀ, ਪਿੱਛੇ ਕਰਿਓ, ਹੋਰ ਪਿੱਛੇ, ਬਿਲਕੁਲ ਪਿੱਛੇ ਲੈ ਜਾਓ, ਜ਼ੀਰੋ ਤੇ ਲੈ ਜਾਓ।
ਪਿੱਛੇ ਕਰ ਕਰ ਕਰ, ਸਟਾਰਟਿੰਗ ਤੋਂ ਲਾ ਦੇ। ਠੀਕ ਹੈ, ਠੀਕ ਹੈ।
ਚਲੋ, ਇਹ ਜਿਹੜੀ ਗੱਡੀ, ਇਹ ਬਿਲਕੁਲ ਇਹ ਜਿਹੜੇ ਆ ਵਾਈਟ ਕੱਪੜਿਆਂ 'ਚ ਹੈ, ਆ ਵਾਈਟ ਕੱਪੜਿਆਂ 'ਚ ਇਹ ਸਾਡਾ ਆ ਚੇਅਰਮੈਨ ਸਾਹਿਬ ਨੇ, ਆ ਹਰਜੀਤ ਸਿੰਘ ਆ MLA ਸਾਹਿਬ ਦਾ ਭਰਾ ਜੀ ਛੋਟਾ ਰਣਜੀਤ, ਇਹ ਚੇਅਰਮੈਨ ਰਹੇ ਆ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਆ ਪਿਛਲੀ ਟਰਮ 'ਚ।
ਹਰਜੀਤ ਭਰਾ
ਆ ਮਨਜੀਤ ਸਿੰਘ ਮੰਨਾ ਸਾਹਿਬ ਦੇ ਛੋਟੇ ਬ੍ਰਦਰ ਨੇ, ਆ ਕੱਪੜਿਆਂ 'ਚ ਇਹ ਨੇ। ਉਹ ਨਾਲ ਜਿਹੜਾ ਇਹ ਹਰਜੀਤ ਹੈ, ਇਹਨਾਂ ਦੇ ਪਿੰਡ ਦਾ, ਮੀਆਂਵਿੰਡ ਪਿੰਡ ਦੀ, MLA ਸਾਹਿਬ ਦੇ ਪਿੰਡ ਦੀ ਗੱਲ ਦੱਸ ਰਿਹਾ। ਉਹ ਬੈਠੇ ਆ ਆਪਣਾ ਆ ਬੈਠੇ ਇੱਧਰਲੇ ਪਾਸੇ, ਤੇ ਨਾਲ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਆ, ਆਪਦੇ ਘਰ ਚੋਂ ਨਿਕਲੇ ਆ ਜੀ। ਆ ਇਹਨਾਂ ਦੇ ਘਰ ਹੈ, ਕਿਉਂਕਿ ਆ ਗੱਡੀ ਜਿਹੜੀ ਇਹਨਾਂ ਦੇ ਘਰ ਨੂੰ ਟੱਪੀ ਸੀ, ਇਹਨਾਂ ਨੂੰ ਗਾਲਾਂ ਕੱਢ ਕੇ ਨਿਕਲੇ, ਮਤਲਬ ਵਾਹਵਾ ਰੌਲਾ ਪਾਉਂਦੇ ਸੀ, ਗਾਲਾਂ ਕੱਢਦੇ ਸੀ, ਤੇ ਇਹਨਾਂ ਨੇ ਕਿਹਾ ਬਈ ਗਾਲਾਂ ਕਿਉਂ ਕੱਢਦੇ ਹੋ? ਤੇ ਜਦੋਂ ਬਾਹਰ ਆਏ ਤੇ ਕਹਿੰਦੇ ਅੱਗੇ ਆ ਜਾਓ। ਇਹਨਾਂ ਨੇ ਬਾਹਰ ਨਿਕਲ ਕੇ ਜਦ ਨਿਕਲੇ, ਹੁਣ ਵੀਡੀਓ ਤੁਹਾਨੂੰ ਦਿਖਾਉਣੀ ਕਿਉਂਕਿ ਜਿੰਨੀ ਰਿਕਾਰਡ ਹੋਈ ਆ, ਪਲੇ ਕਰ ਦਿਓ ਜੀ।
ਚਲਾ ਦੇ ਵੀਡੀਓ। ਆ ਦੇਖੋ,
ਆਹ ਦੇਖਿਓ, ਹੁਣ ਬੰਦੇ ਨਿਕਲਦੇ ਆ ਗੱਡੀ ਚੋਂ, ਉਹ ਤਿੰਨ ਬੰਦੇ ਅੱਗੇ, ਆਹ ਕੱਢਤਾ ਉਹਨੇ ਪਿਸਤੌਲ ਆਪਦਾ ਜੀ।
ਉਹ ਪਿਸਤੌਲ ਕੱਢਣ ਦਿਆ, ਚਲਾ ਦੇ,
ਕੱਢਿਓ ਕੱਢਿਓ, ਇਹ ਸਵੇਰੇ ਚਲਾਈ ਰੱਖ ਬਾ, ਹੁਣ ਛੱਡ ਦੇ।
ਪਰਾਂ ਚਲਾ। ਹਾਂ, ਆ ਦੇ, ਉਹ ਗੋਲੀ
ਆਹ ਮਾਰੀ ਗੋਲੀ,
ਉਹ ਫੇਰ ਮਾਰੀ।
ਆ ਭੱਜ ਗਿਆ, ਆ ਜਿਹੜਾ ਮਗਰ ਭੱਜ ਰਿਹਾ ਆ ਇਹਦੇ ਬਜ਼ੁਰਗਾਂ ਨੂੰ ਆ ਉਹਨੂੰ ਕਹਿ ਰਿਹਾ ਤੂੰ ਪਿਸਤੌਲ ਫੜ।
ਆ ਇਹਦੇ ਬਜ਼ੁਰਗ ਆ।
ਉਹ ਉਹਦੇ ਹੱਥ 'ਚ ਹਲੇ ਵੀ ਪਿਸਤੌਲ ਉਹਦੇ ਹੱਥ 'ਚ ਆ।
ਹਾਂ,
ਇਹ ਚੇਅਰਮੈਨ ਸਾਹਿਬ ਦਾ ਬ੍ਰਦਰ ਆ, ਐਮਐਲਏ ਸਾਹਿਬ ਦਾ ਬ੍ਰਦਰ ਹੈ ਚੇਅਰਮੈਨ ਸਾਡਾ।
ਐਮਐਲਏ ਸਾਹਿਬ ਦਾ,
ਆ ਬਸ ਬੰਦ ਕਰਦੇ ਆ। ਤੁਸੀਂ ਵੇਖੋ ਕਿ 9:15 ਵਜੇ, ਇਹ ਤਾਂ ਸਵੇਰ ਦੀ ਗੱਲ ਹੈ, ਇਹਨਾਂ ਦੇ ਐਮਐਲਏ ਸਾਹਿਬ ਦੇ ਘਰ ਦੇ ਬਾਹਰ
ਮਨਜੀਤ ਸਿੰਘ ਮੀਆਂ ਮੈਂ
ਮਨਜੀਤ ਸਿੰਘ, ਇਹ ਮੀਆਂਵਿੰਡ ਪਿੰਡ ਦਾ ਵਾਕਿਆ ਜੀ।
ਐਮਐਲਏ ਦੇ ਘਰ ਦਾ
ਮੀਆਂਵਿੰਡ ਪਿੰਡ ਸਾਡੇ ਐਮਐਲਏ ਸਾਹਿਬ ਦਾ ਪਿੰਡ ਹੈ ਜੀ। ਇਹਨਾਂ ਦੇ ਘਰ ਦੇ ਬਾਹਰ, ਮਨਜੀਤ ਸਿੰਘ ਮੰਨਾ ਜੀ ਦੇ ਘਰ ਦੇ ਬਾਹਰ, ਜਿਹਦੇ ਤੋਂ ਇਹ ਤਾਂ ਹਲੇ ਅੰਦਰ ਸੀ, ਇਹ ਨਹੀਂ ਆਏ ਬਾਹਰ, ਇਹਨਾਂ ਦਾ ਬ੍ਰਦਰ ਬਾਹਰ ਆਇਆ ਸੀ, ਜਿਨ੍ਹਾਂ ਦੀ ਫੋਟੋ ਤੁਹਾਨੂੰ ਵਿਖਾਈ ਆ। ਉਹਨੇ ਬੰਦਾ ਹੈ ਕੌਣ?
ਨਾਮ,
ਇਹ ਆ ਇੱਥੇ ਲਿਖਿਆ ਹੀ ਆ ਜੀ, ਇਹ ਕਾਂਗਰਸੀ ਸਰਪੰਚ ਆ ਜਿਹੜਾ ਉਸ ਪਿੰਡ ਦਾ, ਮੀਆਂਵਿੰਡ ਪਿੰਡ ਦਾ ਆ ਬੰਦਾ, ਉਹਦੇ ਨਾਲ ਇਹਦਾ ਸਰਪੰਚ ਦਾ ਨਾਮ ਕੀ ਹੈ ਜੀ?
ਇਹ ਇਹਦਾ ਨਾਮ ਦੱਸੋ।
ਦੀਦਾਰ ਸਿੰਘ।
ਦੀਦਾਰ ਸਿੰਘ।
ਦਿਦਾਰ ਸਿੰਘ। ਇਹਦੇ ਨਾਲ ਇਹ ਜਿਹੜਾ ਉਦਣ ਗੋਲੀ ਚਲਾ ਰਿਹਾ ਸੀ, ਨਾਲ ਦਾ ਚਲਾ ਰਿਹਾ ਜੀ, ਇਹਦਾ ਨਾਮ ਹੈ ਜੀ ਸਰਬਜੀਤ ਸਿੰਘ ਸੱਬਾ, ਮੀਆਂਵਿੰਡ।
ਆਹ ਬੰਦਾ ਸਰਬਜੀਤ ਸਿੰਘ ਸੱਬਾ, ਮੀਆਂ ਮਿੰਟ।
ਅੱਗੇ ਚੱਲੋ ਜੀ, ਆਹ ਦਿਖਾਇਓ ਥੱਲੇ ਫੋਟੋ, ਆਹ ਦੱਸੋ ਐਮਐਲਏ ਸਾਹਿਬ,
ਇਹ ਐਮਐਲਏ ਦੇ ਮੁੰਡੇ ਦੇ ਨਾਲ ਆ,
ਇਹ ਸੰਤੋਖ ਸਿੰਘ ਭਲਾਈਪੁਰ ਦਾ ਮੁੰਡਾ ਪ੍ਰਦੀਪ ਸਿੰਘ ਬੱਲੂ, ਉਹਦੇ ਨਾਲ ਫੋਟੋ।
ਇਹ ਇਕੱਠੇ ਬੈਠੇ ਦੋਵੇਂ।
ਆਹ ਇਕੱਠੇ ਬੈਠੇ ਇੱਥੇ ਜੀ ਕਾਂਗਰਸੀ ਹੁਣ ਇਹ ਤੇ ਪਰਚੇ ਕਿਹੜੇ ਕਿਹੜੇ, ਪਰਚੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਾਰੇ ਪਰਚੇ ਤਾਂ ਨਹੀਂ ਸਾਡੇ ਤੋਂ ਕੱਢੇ ਗਏ, 10 ਕੁ ਪਰਚਿਆਂ ਦਾ ਅੱਜ ਰਿਕਾਰਡ ਰੱਖਿਆ, ਜਿਵੇਂ ਜਿਵੇਂ ਹੋਰ ਆਈ ਜਾਊਗਾ ਤੁਹਾਨੂੰ ਦੱਸੀ ਜਾਵਾਂਗੇ। ਪਰਚੇ ਇਹਦੇ ਤੇ ਦਰਜ ਹੈ ਕਿਡਨੈਪਿੰਗ, ਫਰੌਤੀ, ਫਿਰ ਇੱਕ ਬਹੁਤ ਤਗੜਾ ਸੇਠ ਸੀ ਆਦਮਪੁਰ ਤੋਂ, ਉਹਨੂੰ ਕਿਡਨੈਪ ਕੀਤਾ, ਉਹਦਾ ਪਰਚਾ, ਉਹਦੀ ਵੀ ਫਰੌਤੀ ਦਾ ਕੰਮ ਹੈ। ਫਿਰ ਇੱਕ ਬੈਂਕ ਦੀ ਡਕੈਤੀ ਦਾ ਉਹਦਾ ਪਰਚਾ ਦਰਜ ਆ। ਮੈਂ ਸਾਰੇ ਪਰਚੇ ਦੀ ਲਿਸਟ ਇੱਥੇ ਤੁਹਾਨੂੰ ਦੇ ਦਿੱਤੀ ਆ, ਨਾਲ ਹੀ ਦੇਈ ਜਾਵਾਂ ਮੋਟਾ ਮੋਟਾ। ਫਿਰ ਆਰਮਸ ਐਕਟ ਦਾ ਪਰਚਾ, ਫਿਰ ਐਨਡੀਪੀਐਸ ਐਕਟ ਦਾ ਪਰਚਾ ਆ ਸਰਬਜੀਤ ਸੱਬੇ ਦੇ ਖਿਲਾਫ, ਜਿਹੜਾ Congress ਦਾ ਬੜਾ ਮੋਢੀ ਉੱਥੇ। ਫਿਰ ਇਹ ਤੇ ਚੋਰੀ ਦਾ ਪਰਚਾ, ਫਿਰ ਵੇਖੋ ਇੱਕ ਇਹਦੇ ਚ ਆ, ਫਿਰ ਐਨਡੀਪੀਐਸ ਦਾ ਪਰਚਾ।
ਦੋ ਹੋ ਗਏ।
ਇਸੇ ਤਰ੍ਹਾਂ ਕਮਾਲ ਦੀ ਗੱਲ ਹੈ, ਐਨਡੀਪੀਐਸ ਦਾ ਪਰਚਾ ਹੁੰਦਾ ਔਰ ਮਿੰਟ 'ਚ ਹੀ ਇਹਨੂੰ ਬਾਹਰ ਆ ਜਾਂਦਾ।
ਗੋਲੀਆਂ ਸਰਬਜੀਤ ਨੇ ਚਲਾਈਆਂ।
ਗੋਲੀ ਚਲਾਉਣ ਵਾਲਾ ਸਰਬਜੀਤ ਸੱਬਾ ਜਿਹੜਾ ਇੱਕ ਆਇਡੈਂਟੀਫਾਈ ਹੋਇਆ, ਦੂਜਾ ਇੱਕ ਜ਼ੋਰਾਵਰ ਸਿੰਘ ਹੋਇਆ, ਤੀਜਾ ਬੰਦਾ ਜਿਹੜਾ ਪੁਲਿਸ ਦਾ ਕੰਮ ਕਰਨ ਵਾਲਾ ਉਹ ਇਹ ਐਮਐਲਏ ਸਾਹਿਬ ਕਰ ਰਹੇ ਆ।
ਉਹਦੇ ਨਾਲ ਨਾਲ ਲੈ
ਮਤਲਬ ਪੁਲਿਸ ਕੋਲ ਜਾ ਕੇ ਮੈਂ ਆਪ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਔਰ ਐਸਐਸਪੀ ਸਾਹਿਬ ਨੂੰ ਮੈਂ ਕਿਹਾ ਜੀ ਕਿ ਇੰਨਾ ਕੁਝ ਹੋ ਰਿਹਾ, ਤੁਸੀਂ ਕਾਈਂਡਲੀ ਕੋਈ ਐਕਸ਼ਨ ਕਰੋ। ਚਲੋ ਮੈਂ ਐਵੇਂ ਆਖਾਂ ਕਿ ਐਸਐਸਪੀ ਸਾਹਿਬ ਨੇ ਪਰਚਾ ਤਾਂ ਦੇ ਦਿੱਤਾ, 307 ਦਾ ਪਰਚਾ ਦਿੱਤਾ, ਮਗਰ ਹਲੇ ਤੱਕ ਫੜੇ ਕੋਈ ਨਹੀਂ ਹੈ। 26 ਦਾ ਵਾਕਿਆ ਆ, 24 ਤਰੀਕ ਦਾ, ਸੌਰੀ, 24 ਤਰੀਕ ਸਵੇਰੇ 9:15 ਵਜੇ ਦਾ, ਅੱਜ 26 ਹੋ ਗਈ ਹੈ, ਹਲੇ ਤੱਕ ਕੋਈ ਅਰੈਸਟ ਨਹੀਂ। ਔਰ ਜੋ ਖਬਰ ਆਈ ਹੈ ਕਿ ਐਸਐਚਓ ਨੂੰ Congress ਦੇ ਵਿਧਾਇਕ ਸਾਹਿਬ ਫੋਨ ਕਰ ਰਹੇ ਆ ਕਿ ਇਹ ਤਾਂ ਮੇਰਾ ਬੜਾ ਵੱਡਾ ਮੇਰਾ ਜਰਨੈਲ ਹੈ, ਇਹਨੇ ਮੈਨੂੰ ਆ ਬਾਬੇ ਬਕਾਲੇ ਦੀ ਇਲੈਕਸ਼ਨ 'ਚ ਵੀ ਜਿਹੜੀ ਰਈਏ ਇਲੈਕਸ਼ਨ ਹੋਈ ਆ ਉਹਦੇ 'ਚ ਜਿਤਾਉਣ 'ਚ ਬਹੁਤ ਵੱਡਾ ਯੋਗਦਾਨ ਇਹਦਾ ਰਿਹਾ, ਇਹਨੂੰ ਕਾਈਂਡਲੀ ਅਰੈਸਟ ਨਾ ਕਰੋ। ਮਤਲਬ ਤੁਸੀਂ ਹੈਰਾਨਗੀ ਹੋ ਗਈ। ਔਰ ਉਹੀ ਕਾਰਨ ਹੈ ਕਿ ਅੱਜ ਆਲਮੋਸਟ 72 ਘੰਟੇ ਬੀਤ ਗਏ ਆ, ਮਗਰ ਹਲੇ ਤੱਕ ਕਿਸੇ ਨੂੰ ਇਹਦੇ 'ਚ ਅਰੈਸਟ ਨਹੀਂ ਕੀਤਾ ਗਿਆ।
ਰਿਕਾਰਡਿੰਗ ਕੋਈ ਆਈ ਹੈ ਕਿ ਜਿਹੜੀ ਐਸਐਚਓ ਨੂੰ ਗੱਲ ਕਹੀ ਹੈ ਕਿ?
ਨਹੀਂ, ਐਸਐਚਓ ਦੀ ਗੱਲ ਦੀ ਰਿਕਾਰਡਿੰਗ ਤਾਂ ਨਹੀਂ ਉਹਨੇ ਸਾਡੇ ਕੋਲ ਆ ਕੇ, ਐਸਐਚਓ ਨੇ ਆਪਦੀ ਰਿਕਾਰਡਿੰਗ ਥੋੜੀ ਮੈਨੂੰ ਦੇ ਦੇਣੀ ਹੈ, ਮਗਰ ਗੱਲ ਦੀ ਨਹੀਂ ਲੁਕੀ ਛਿਪੀ ਰਹਿੰਦੀ। ਮਤਲਬ ਉਹ ਤੇ ਇਹ ਨਹੀਂ ਕਿ ਐਸਐਚਓ ਐਵੇਂ ਮੈਂ ਆਖਾਂ ਕਿ ਉਹ ਤੇ ਦਬਾਅ ਬਣਾਇਆ ਜਾ ਰਿਹਾ ਕਿ ਇਹਨੂੰ ਅਰੈਸਟ ਨਾ ਕਰੋ। ਇਹੀ ਕਾਰਨ ਹੈ ਕਿ 307 ਦਾ ਪਰਚਾ ਦਰਜ ਹੋਵੇ ਇੱਕ ਫਾਰਮਰ Punjab ਦੇ ਐਮਐਲਏ ਤੇ, ਦਿਨ ਦਿਹਾੜੇ ਉਹਦੇ ਪਿੰਡ 'ਚ ਉਹਦੇ ਘਰ ਦੇ ਬਾਹਰ ਜਾਨਲੇਵਾ ਹਮਲਾ ਕੀਤਾ ਗਿਆ ਹੋਵੇ, ਐਡੀ ਕੀ ਮਜਬੂਰੀ ਆ ਸਰਕਾਰ ਦੀ ਜਿਹੜਾ ਉਸ ਬੰਦੇ ਨੂੰ ਨਹੀਂ ਫੜਿਆ ਜਾ ਰਿਹਾ? ਔਰ ਮੈਂ ਤੁਹਾਨੂੰ ਫੋਟੋ ਵੀ ਵਿਖਾਤੀ ਔਰ ਇਹ ਵੀ ਪਤਾ ਲੱਗਿਆ ਕਿ ਇਹ ਪੀਓ ਹੈ। ਜਿਹੜਾ ਬੰਦਾ ਪੀਓ ਹੋਵੇ ਉਹਨੂੰ ਕਿਵੇਂ, ਆਹ ਫੋਟੋ ਵਿਖਾ ਦੀ, ਉਹਨੂੰ ਕਿਉਂ ਨਹੀਂ ਪੁਲਿਸ ਫੜ ਰਹੀ? ਸੁਭਾਵਿਕ ਹੈ, ਪੁਲਿਸ ਉਦੋਂ ਨਹੀਂ ਫੜਦੀ ਜਦੋਂ ਐਮਐਲਏ ਮਦਦ ਕਰੇ, ਕਿਉਂਕਿ ਥਾਣੇਦਾਰ ਤਾਂ ਫਿਰ ਇਹਨਾਂ ਦੇ ਲਾਏ। ਆ ਵੇਖੋ, ਆ ਬੈਠੇ ਇੱਥੇ, ਆ ਛੱਬਾ ਜਿਹੜਾ ਬੈਠਿਆ ਆ ਉਹਦੇ ਨਾਲ ਆ ਤਾਂ ਉਹਦਾ ਰੋਜ਼ ਦਾ ਮਤਲਬ ਇੱਕ ਨਾਰਮਲ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਤਰੀਕਾ ਜਿਹੜਾ ਉਹਦਾ ਹੈ ਉਹ ਹੈ। ਆ ਫੋਟੋ ਤੁਹਾਨੂੰ ਕੋ ਦਿਖਾ ਦੀ। ਹੁਣ ਇਹ ਤੇ ਪਰਚਾ ਦਰਜ ਹੋਇਆ ਆ 307, 506, 34, 25, 27, ਮਗਰ ਇਸ ਪਰਚੇ ਦਾ ਫਾਇਦਾ ਕੀ ਹੈ ਜੇ ਤੁਸੀਂ ਕਿਸੇ ਨੂੰ ਇਸ ਦੇ ਖਿਲਾਫ ਕਾਂਗਰਸੀ ਲੀਡਰਾਂ ਨੇ ਕਾਰਵਾਈ ਹੋਣ ਨਹੀਂ ਦੇਣੀ? ਔਰ ਇਹਦਾ ਰਿਜ਼ਲਟ ਕੀ ਨਿਕਲਦਾ? ਜਦੋਂ ਬੰਦਾ ਏਡੇ ਦਲੇਰਾਨਾ ਅਟੈਂਪਟ ਟੂ ਮਰਡਰ ਇੱਕ ਐਮਐਲਏ ਦੇ ਖਿਲਾਫ ਕਰ ਸਕਦਾ ਹੈ, ਫਿਰ ਉਹਨੂੰ ਸਧਾਰਨ ਬੰਦਿਆਂ ਦਾ ਉਹਨੂੰ ਕੀ ਡਰ ਹੈ? ਉਹਦੇ ਤੇ ਕੀ ਉਹਦੇ ਤੇ ਅਸਰ ਹੈ? ਔਰ ਜਿਸ ਬੰਦੇ ਤੇ ਪੀਓ ਹੋਵੇ, ਆਰਮਸ ਐਕਟ ਉੱਤੇ ਲੱਗੀ ਹੋਵੇ, ਡਕੈਤੀ ਉਹਨੇ ਕੀਤੀ ਹੋਵੇ, ਰਾਬਰੀ ਉਹਨੇ ਕੀਤੀ ਹੋਵੇ, ਮਗਰ ਫੇਰ ਵੀ ਉਹਦਾ ਜੇ ਬਚਾਅ ਹੋ ਰਿਹਾ ਤੇ ਫਿਰ ਇਹਨਾਂ ਦੀ ਦਿਲਵਦੀ, ਫਿਰ Law And Order ਤਾਂ ਖੜੀ ਪ੍ਰੋਬਲਮ ਹੋਣੀ ਹੋਣੀ।
ਫਿਲਹਾਲ ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਦੱਸਾਂਗੇ ਕਿ ਮਜੀਠੀਆ ਨੇ ਇਸ ਮਾਮਲੇ ਦੇ ਲਈ ਕਿਸ ਨੂੰ ਦੱਸਿਆ ਜ਼ਿੰਮੇਵਾਰ।
Bikram Majithia ਨੇ ਇਸ ਸਭ ਦੇ ਲਈ ਕਾਂਗਰਸੀ ਵਿਧਾਇਕ ਦੇ ਨਜ਼ਦੀਕੀ ਸਰਬਜੀਤ ਸਿੰਘ ਸੱਬਾ ਤੇ ਇਲਜ਼ਾਮ ਲਗਾਏ ਨੇ ਤੇ ਮਜੀਠੀਆ ਦਾ ਕਹਿਣਾ ਹੈ ਕਿ ਉਸ ਨੂੰ ਨਾ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ।
ਔਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ Punjab 'ਚ ਜੋ Law And Order ਦੇ ਹਾਲਾਤ ਨੇ, ਦੇਖੋ ਗੈਂਗਸਟਰ ਜੇਲ੍ਹ 'ਚ ਬੈਠੇ ਆ, ਜੇਲ੍ਹ 'ਚ ਉਹਨਾਂ ਦੇ ਬਰਥਡੇ ਵੀ ਮਨਾਏ ਜਾਂਦੇ ਆ, ਉਹਨਾਂ ਨੂੰ ਸਾਰੀਆਂ ਜਿਹੜੀਆਂ ਲੇਟੈਸਟ ਫੈਸਿਲਿਟੀਆਂ ਨੇ ਉਹ ਵੀ ਦਿੱਤੀਆਂ ਜਾਂਦੀਆਂ ਨੇ ਕਿ ਉਹ ਜੋ ਮਰਜ਼ੀ ਕਰਨ। ਔਰ ਇੱਕ ਦਾ ਤਾਂ ਬਹੁਤ ਵੱਡੀ ਖਬਰ ਵੀ ਲੱਗੀ ਆ ਇੱਕ ਗੈਂਗਸਟਰ ਦੀ, ਜਿਹਦੇ ਪਿੱਛੇ 25 ਲੱਖ ਦਾ ਵਕੀਲ ਕੀਤਾ, ਕਿਉਂਕਿ ਯੂਪੀ ਦੀ ਸਰਕਾਰ ਉਹਨੂੰ ਮੰਗ ਰਹੀ ਹੈ, ਉੱਤੇ ਪਰਚੇ ਦਰਜ ਨੇ, ਮਗਰ ਇੱਥੋਂ ਦੀ ਸਰਕਾਰ Congress ਦੀ ਕਹਿ ਰਹੀ ਹੈ ਨਹੀਂ, ਅਸੀਂ ਤੁਹਾਨੂੰ ਇਹ ਦੇ ਨਹੀਂ ਸਕਦੇ। ਸ਼ਾਇਦ ਪਹਿਲੀ ਵਾਰੀ ਦੇਖਣ ਨੂੰ ਆਇਆ, ਪਹਿਲਾਂ ਅੱਜ ਤੱਕ ਸੁਣਿਆ ਹੀ ਨਹੀਂ। ਔਰ ਸੁਪਰੀਮ ਕੋਰਟ ਤੱਕ ਮਾਮਲਾ ਚਲੇ ਗਿਆ। ਕੌਣ ਪੈਰਵਾਈ ਕਰ ਰਿਹਾ ਉਸਦੀ? ਇਹਨਾਂ ਤਾਂ ਪਾਣੀਆਂ ਦੇ ਮੁੱਦੇ ਤੇ ਪੈਰਵਾਈ ਨਹੀਂ ਕੀਤੀ ਹੋਣੀ ਕੈਪਟਨ ਅਮਰਿੰਦਰ ਸਿੰਘ ਨੇ, ਜਿੰਨੀ ਉਹਨਾਂ ਨੇ ਉਸ ਗੈਂਗਸਟਰ ਦੀ ਕਰਤੀ ਹੈ ਜਿਹੜਾ ਅੱਜ ਕੱਲ੍ਹ ਰੋਪੜ ਜੇਲ੍ਹ 'ਚ ਬੈਠੇ। ਇਸ ਲਈ ਪਹਿਲਾਂ ਉਹ ਗੁਰਦਾਸਪੁਰ ਦਾ ਡੇਰੇ ਬਾਬਾ ਨਾਨਕ ਹਲਕੇ ਨਾਲ ਸੰਬੰਧਿਤ ਭਗਵਾਨਪੁਰੇ ਪਿੰਡ ਦਾ ਇੱਕ, ਉਹਦੇ ਪਿੱਛੇ ਤੁਸੀਂ ਵੇਖਿਆ ਕਿਵੇਂ ਉਹਨੂੰ ਸੁੱਖ ਸਹੂਲਤਾਂ ਮਿਲੀਆਂ ਨੇ। ਫਿਰ ਕਿਵੇਂ ਜੇਲ੍ਹ ਮਿਨਿਸਟਰ ਸਾਹਿਬ ਨੂੰ ਇੱਕ ਹੋਰ ਗੈਂਗਸਟਰ ਸੀ, ਉਹ ਸਲਾਹ ਦੇ ਰਿਹਾ ਜਾ ਕੇ ਕਿ ਜੇਲ੍ਹ ਦਾ ਪ੍ਰਸ਼ਾਸਨ ਕਿਵੇਂ ਚੱਲਣਾ ਚਾਹੀਦਾ, ਗੈਂਗਸਟਰ ਸਲਾਹ ਦੇ ਰਿਹਾ। ਤੇ ਕੰਮ ਤਾਂ ਹੋ ਹੀ ਖੜਿਆ ਫਿਰ ਤਾਂ Punjab ਦੇ ਜੋ ਹਾਲਾਤ ਬਣੇ ਸਾਰੇ ਦੇ।
ਜਿਹੜੇ ਗੈਂਗਸਟਰ ਦਾ ਤੁਸੀਂ ਜ਼ਿਕਰ ਕਰ ਰਹੇ, ਅੱਜ ਕੱਲ੍ਹ ਵੀ ਉਹ ਖੂਬ ਚਰਚਾ ਦੇ ਵਿੱਚ, ਤੁਸੀਂ ਉਹਨਾਂ ਦਾ ਨਾਮ ਕਿਉਂ ਨਹੀਂ ਲੈ ਰਹੇ?
ਉਹ ਨਾਂ ਲਏ ਤੇ ਫਿਰ ਬਣਾਉਣਾ ਹੀਰੋ, ਪਤਾ ਹੀ ਹੈ ਤੁਹਾਨੂੰ। ਤੁਸੀਂ ਨਾਂ ਲੈ ਦਿਓ, ਮੈਂ ਹਾਂਜੀ ਕਹਿ ਦੂੰ, ਨਹੀਂ ਤਾਂ ਮੈਂ ਨਾਂ ਲੈ ਦੂੰ।
ਮੇਰੇ ਖਿਆਲ ਨਾਲ ਤੇ ਲੱਖੇ ਸਿਧਾਣੇ ਦੀ ਗੱਲ ਕਰ ਰਹੇ।
ਤੁਸੀਂ ਨਹੀਂ, ਮੈਂ ਉਹਦਾ
ਮੁਖਤਿਆਰ ਅੰਸਾਰੀ।
ਮੁਖਤਿਆਰ ਅੰਸਾਰੀ, ਉਹ ਚਲੋ ਇਹ ਜੇ ਕਈ ਲੱਖੇ ਫੱਕੇ ਵਰਗੇ ਤੁਰੇ ਫਿਰਦੇ, ਮੈਂ ਉਹੋ ਜਿਹੇ ਦਾ ਕੀ ਨਾਂ ਲੈਣਾ।
ਨਹੀਂ, ਜਿਹੜੀ ਸਲਾਹ ਦੀ ਜਿਹੜੀ ਦੀ ਗੱਲ ਕਰ ਰਹੇ।
ਥ੍ਰੈਟ ਵੀ ਆਈ ਸੀ ਇਹਨਾਂ ਨੂੰ ਪਹਿਲਾਂ।
ਔਰ ਦੂਜੀ ਗੱਲ ਤੁਸੀਂ ਕਮਾਲ ਦੀ ਵੇਖੋ ਕਿ ਅੱਜ ਤੋਂ ਕਿੰਨੇ ਮਹੀਨੇ ਪਹਿਲਾਂ ਜੀ, 5-6 ਮਹੀਨੇ ਪਹਿਲਾਂ ਇੱਕ ਬੰਦਾ ਇਹਨਾਂ ਕੋਲ ਆਇਆ।
5-6 ਮਹੀਨੇ।
ਇਹਨਾਂ ਦੀ ਉਹ ਜ਼ਰੂਰ ਕਮੀ ਪੇਸ਼ੀ ਰਹੀ ਹੈ, ਇਹਨਾਂ ਨੇ ਉਸ ਗੱਲ ਨੂੰ ਐਡਾ ਸੀਰੀਅਸਲੀ ਨਹੀਂ ਲਿਆ ਜਿਹੜੀ ਹੁਣ ਇਹਨਾਂ ਨੇ ਐਪਲੀਕੇਸ਼ਨ ਭਾਵੇਂ ਪੁਲਿਸ ਨੂੰ ਦਿੱਤੀ ਹੈ। ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਨਾਂ ਦੀ ਸੁਪਾਰੀ ਦੇ ਦਿੱਤੀ ਗਈ ਹੈ, ਹੁਣ ਤੁਹਾਡੇ ਤੋਂ ਤੁਹਾਨੂੰ ਮਾਰਤਾ ਜਾਊਗਾ। ਔਰ ਇਹਨਾਂ ਨੇ ਉਸ ਗੱਲ ਨੂੰ ਐਡੀ ਗੰਭੀਰਤਾ ਨਾਲ ਨਹੀਂ ਲਿਆ। ਮਗਰ ਅੱਜ ਜਦੋਂ ਗੱਲਾਂ ਜੋੜ ਰਹੇ ਆ, ਦੇਖੋ ਅਟੈਂਪਟ ਟੂ ਮਰਡਰ ਇਹਨਾਂ ਦੇ ਪਿੰਡ 'ਚ, ਇਹਨਾਂ ਦੇ ਘਰ ਦੇ ਬਾਹਰ, ਸਿਕਿਉਰਿਟੀ ਇਹਨਾਂ ਦੀ ਵਿਡਰਾਅ ਕਰਤੀ ਗਈ ਹੈ ਕੁਝ ਸਮਾਂ ਪਹਿਲਾਂ, ਇੱਕ ਗਨਮੈਨ ਛੱਡਿਆ ਇਹਨਾਂ ਕੋਲ, ਉਹ ਵੀ ਜਦੋਂ ਉਹਨੇ 24 ਘੰਟੇ ਤਾਂ ਇਹਨਾਂ ਨਾਲ ਰਹਿਣਾ ਨਹੀਂ, ਉਹਨੇ ਆਪਦੀ ਛੁੱਟੀ ਵੀ ਜਾਣਾ, ਉਹਦਾ ਆਪਦਾ ਨਹਾਣਾ ਧੋਣਾ ਵੀ ਹੈ, ਇਸ ਲਈ ਕੋਈ ਬੰਦਾ ਵੀ ਨਹੀਂ ਨਾਲ। ਔਰ ਉੱਤੋਂ ਜਿਸ ਬੰਦੇ ਦੇ ਖਿਲਾਫ ਇੰਨੇ ਪਰਚੇ, ਉਹਨੂੰ ਕਿਵੇਂ ਤੁਰਿਆ ਫਿਰਦਾ ਬਾਹਰ। ਇਹ Punjab ਦੇ ਜੋ ਹਾਲਾਤ ਬਣਾਏ ਜਾ ਰਹੇ ਆ, ਇਹਦੇ ਨਾਲ Punjab 'ਚ ਕੋਈ ਇਨਵੈਸਟਮੈਂਟ।
ਇਹਦੇ ਪਿੱਛੇ ਮਨਸ਼ਾ ਕੀ ਸਮਝਦੇ ਤੁਸੀਂ ਸਰਕਾਰ ਦੀ ਵੀ ਗੈਂਗਸਟਰ ਨੂੰ ਕਿਉਂ?
ਦੇਖੋ, ਜਿਹੜਾ ਕੋਈ ਵੀ ਇਹੀ ਗੈਂਗਸਟਰ ਤਾਂ ਇਲੈਕਸ਼ਨਾਂ 'ਚ ਵਰਤੇ ਗਏ ਆ ਜੀ, ਪਹਿਲਾਂ ਇਲੈਕਸ਼ਨ 'ਚ ਵਰਤੇ ਗਏ ਆ, ਹੁਣ ਗਾਂਹ ਅਸੈਂਬਲੀ ਚੋਣਾਂ 'ਚ ਵਰਤੇ ਜਾਣੇ ਆ।
ਸਾਨੂੰ ਵੀ ਥ੍ਰੈਟ ਆਈਆਂ ਜੀ।
ਜਿਨ੍ਹਾਂ ਦੇ ਤੁਸੀਂ ਕਦੇ ਵੀ, ਮੈਂ ਸਮਝਦਾ ਇਤਿਹਾਸ 'ਚ ਨਹੀਂ ਸੁਣਿਆ ਹੋਣਾ ਕਿ ਜਿਨ੍ਹਾਂ ਦੇ ਜਨਮ ਦਿਨ ਮਨਾਉਣ ਵਾਸਤੇ ਔਰ ਸੁਪਰੀਮ ਕੋਰਟ ਤੱਕ ਕੇਸ ਲੜਨ ਵਾਸਤੇ ਜੇ ਵਕੀਲ ਕੀਤੇ ਜਾ ਰਹੇ, Punjab ਦੇ ਖਜ਼ਾਨੇ, Punjab ਦੇ ਲੋਕਾਂ ਦਾ ਪੈਸਾ ਕਿਸ ਤਰੀਕੇ ਨਾਲ ਲੁਟਾਇਆ ਜਾ ਰਿਹਾ। ਔਰ ਇਹ ਲੋਕ ਕੀ ਕਰ ਰਹੇ ਆ? ਵੱਡੇ ਵੱਡੇ ਡਾਕਟਰਾਂ ਕੋਲੋਂ, ਇੰਡਸਟਰੀਅਲਿਸਟ ਕੋਲੋਂ, ਪ੍ਰਾਪਰਟੀ ਡਿਵੈਲਪਰਸ ਕੋਲੋਂ ਫਿਰੌਤੀਆਂ ਲੈ ਰਹੇ। ਹੁਣ ਪਹਿਲਾਂ ਤੱਕ ਇੱਥੇ ਤੱਕ ਸੀਮਿਤ ਸੀ, ਤੇ ਇਹ ਵੀ ਆਈ ਆ ਗੱਲ ਕਿ ਬਾਹਰ ਟੈਰਰਿਸਟਾਂ ਨਾਲ ਮਿਲ ਕੇ ਵੀ ਇਹਨਾਂ ਨੇ ਦੇਸ਼ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਪੋਲੀਟੀਕਲ ਵਿਰੋਧੀ ਜਿਹੜਾ ਕੋਈ ਇਹਨਾਂ ਨੂੰ ਇਲੈਕਸ਼ਨ 'ਚ ਖਤਰਾ ਖੜਾ ਹੋ ਸਕਦਾ, ਹੁਣ ਉਹਨੂੰ ਸਫਾਈ ਕਰਨ ਦੀ ਤਿਆਰੀ ਕਰ ਲਈ ਹੈ, ਮੈਂ ਸਮਝਦਾ। ਇਸ ਲਈ ਇਹ ਬਹੁਤ ਹੀ ਡੇਂਜਰਸ ਟ੍ਰੈਂਡ ਹੈ। ਜੇ ਇਹਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਇਹਨੂੰ ਇਮੀਡੀਏਟਲੀ ਅਰੈਸਟ ਕਰਕੇ ਸਾਰੀ ਗੱਲ ਦੀ ਸਹੀ ਜਾਂਚ ਨਹੀਂ ਹੁੰਦੀ, ਇਹ ਬੜਾ ਸਪਸ਼ਟ ਹੈ ਕਿ Congress ਕਿਸ ਹੱਦ ਤੱਕ ਡਿੱਗ ਰਹੀ ਹੈ, Punjab ਦੇ ਹਾਲਾਤ ਖਰਾਬ ਕਰ।
ਤਾਂ ਮਜੀਠੀਆ ਸਾਹਿਬ, ਪ੍ਰਗਟ ਸਿੰਘ ਨੇ ਹੁਣ ਕਿਹਾ ਹੈਗਾ, ਪ੍ਰਗਟ ਸਿੰਘ ਨੇ ਕਿਹਾ ਕਿ 4 ਸਾਲ ਵੀ
ਵਿਕਰਮ ਜੀ, ਇਹ ਜਿਹੜਾ ਹਮਲਾ ਹੋਇਆ,
ਆ ਦੂਜਾ ਸਵਾਲ ਕਰ ਲਈ, ਪਹਿਲਾਂ ਆ ਮੁੱਦਾ ਮੁਕਾ ਲਈ ਫਿਰ।
ਵਿਕਰਮ ਜੀ, ਜਿਹੜਾ ਅਟੈਕ ਹੋਇਆ ਇਹ ਤੁਸੀਂ ਕਹਿ ਰਹੇ ਹੋ, ਇਹਨਾਂ ਦੀ ਆਪਸ ਦੇ ਵਿੱਚ ਕੋਈ ਨਿੱਜੀ ਤਕਰਾਰ ਨਹੀਂ?
Law And Order ਨਾਲ ਵੀ ਹੈ।
ਜਿਵੇਂ ਕਹਿ ਰਹੇ ਪੁਲਿਸ ਕੀ ਇੱਕ ਪਿੰਡ ਦੀ ਤਕਰਾਰ ਸੀ, ਸਰਦਾਰ ਹਰਜੀਤ ਸਿੰਘ ਹੁਣਾਂ ਨਾਲ ਨਿੱਜੀ ਤਕਰਾਰ ਸੀ, ਔਰ ਪਲੱਸ ਇਹਨਾਂ ਦੀ ਸ਼ਾਇਦ ਪਹਿਲਾਂ ਫੋਨ ਤੇ ਕੋਈ ਗੱਲ ਹੋਈ ਸੀ ਕਿ ਉਹਨਾਂ ਦਾ ਆਰੋਪ ਸੀ ਕੋਈ ਝੂਠਾ ਪਰਚਾ ਕਰਵਾਇਆ ਇਹਨਾਂ ਵੱਲੋਂ।
ਉਹ ਮੇਰਾ ਵੀਰ, ਕੋਈ ਨਿੱਜੀ ਪਹਿਲੀ ਗੱਲ ਤਾਂ ਹੈ ਨਹੀਂ, ਤੇ ਜੇ ਨਿੱਜੀ ਤਕਰਾਰ ਹੈ ਤਾਂ ਮਤਲਬ ਤੁਸੀਂ ਜੋੜੀ ਮਰਜ਼ੀ ਗੋਲਾ ਮਰਜ਼ੀ ਜਿਹਨੂੰ ਮਰਜ਼ੀ ਗੋਲੀ ਮਾਰ ਦੂ।
ਪੁਲਿਸ ਕਰ
ਔਰ ਜਿਹੜਾ ਇਹ ਕਿਹੜਾ ਸਾਧ ਹੈ ਜਿਹਤੇ 10 ਪਰਚੇ ਦਰਜ ਹੈ, ਕਿਹੜਾ ਕਿੱਥੋਂ ਦਾ ਸਾਧ ਹੈ? ਹਰ ਤਰੀਕੇ ਦਾ ਤਾਂ ਉਹਦਾ ਪਰਚਾ ਦਰਜ ਹੈ।
ਅੱਜ ਤੱਕ ਨਹੀਂ ਕੋਈ ਫੋਨ ਤੇ ਗੱਲ ਹੋਈ।
ਮਤਲਬ ਇਹ ਤਾਂ ਦੇਖੋ ਪੁਲਿਸ, ਆਹੀ ਅਫਸੋਸ ਹੈ ਕਿ ਪੁਲਿਸ ਮੈਰਿਟ ਤੇ ਕੰਮ ਕਰੇ, ਇਹ ਪੁਲਿਸ ਨਵੇਂ ਨਵੇਂ ਕੀ ਇਹ ਡਰਾਮੇ ਕਰਦੀ ਹੈ। ਕਿਸੇ ਦੀ ਦੇਖੋ, ਹਰ ਬੰਦੇ ਦੀ ਜਾਨ ਦੀ ਇੱਕ ਕੀਮਤ ਹੈ। ਐਮਐਲਏ ਸਾਹਿਬ ਦੇ ਘਰ ਦੇ ਬਾਹਰ ਹੋਣਾ, ਮੈਂ ਹਰਜੀਤ ਸਿੰਘ ਹੋਰਾਂ ਦੀ ਕਿਸੇ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ। ਸਾਡਾ ਐਮਐਲਏ ਹੈ ਯਾਰ, ਉਹਦਾ ਪਿੰਡ ਹੈ, ਉਹਦੇ ਪਿੰਡ ਦੇ ਬਾਹਰ ਇਸ ਤਰ੍ਹਾਂ ਦਾ ਵਾਕਿਆ ਹੋ ਜਾਣਾ, ਉਹਦਾ ਬ੍ਰਦਰ ਉੱਥੇ ਸੀ, ਕੱਲ ਕਿਸੇ ਦੇ ਗੋਲੀ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਸਾਨੂੰ ਵੀ ਥ੍ਰੈਟ ਆਈ ਜੀ, ਮੈਂ ਵੀ ਕੰਪਲੇਂਟ ਕੀਤੀ ਕੰਪਲੇਂਟ ਥਾਣੇ।
ਔਰ ਇਹ ਗਿੱਲ ਸਾਹਿਬ ਵੀ ਇੱਥੇ ਬੈਠੇ ਆ, ਹਰ ਪੋਲੀਟੀਕਲ ਅਪੋਨੈਂਟ ਨੂੰ, ਇਹਨਾਂ ਨੂੰ ਵੀ ਪਰਸਨਲ ਥ੍ਰੈਟ ਆਈ ਹੋਈ ਹੈ ਔਰ ਥਾਣੇ ਕੰਪਲੇਂਟ ਗਈ ਹੋਈ ਆ, ਮਗਰ ਹਰ ਤਰੀਕੇ ਦੇ ਹਥਕੰਡੇ ਅਪਣਾਏ ਜਾ ਰਹੇ ਆ ਕਿ ਪੋਲੀਟੀਕਲ ਵਿਰੋਧੀ ਜਿਹੜਾ ਕੋਈ ਲੜਾਈ ਦੇਣ ਜੋਗਾ ਜਾਂ ਜਿਹੜਾ ਕੋਈ ਸੱਚ ਦੱਸਣ ਜੋਗਾ, ਉਹਨੂੰ ਚੁੱਪ ਕਰਾਤਾ ਜਾਵੇ।
ਮੈਂ ਕੰਪਲੇਂਟ ਵੀ ਕੀਤੀ ਹੋਈ ਥਾਣੇ।
ਤੁਹਾਡੇ ਸਾਹਮਣੇ, ਇੱਕ ਮਿੰਟ, ਲਾਸਟ ਗੱਲ ਤੁਹਾਡੇ ਸਾਹਮਣੇ ਹੈ, ਜਦ ਮੈਂ ਉਸ ਗੈਂਗਸਟਰ ਦੇ ਖਿਲਾਫ ਬੋਲਿਆ ਸੀ, ਫੇਸਬੁੱਕ ਤੇ ਕੀ ਕੁਝ ਚੱਲਿਆ ਸੀ, ਅੱਜ ਤੱਕ ਉਹਦੇ 'ਚ ਕੁਝ ਹੋਇਆ? ਡੀਜੀਪੀ ਸਾਹਿਬ ਨੇ ਤਾਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈ। ਇਸ ਤਰ੍ਹਾਂ ਬਿਹੇਵ ਕਰਦੇ ਜਿਵੇਂ ਡੀਜੀਪੀ ਸਾਹਿਬ ਦੇ ਆਪਦੇ ਆਪਣੇ ਪੁੱਤ ਨੇ। ਇਸ ਤਰੀਕੇ ਦੀ ਮੈਂ ਤਾਂ ਹੈਰਾਨਗੀ ਹੈ ਮੈਨੂੰ ਇਸ ਗੱਲ ਤੇ।
ਵੇਲਾ ਇੱਕ ਹੋਰ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਮਜੀਠੀਆ ਨੇ Punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਹੋਰ ਕੀ ਕੁਝ ਸਵਾਲ ਖੜੇ ਕੀਤੇ ਨੇ।
Majithia ਦਾ ਕਹਿਣਾ ਹੈ ਕਿ ਸਰਬਜੀਤ ਸਿੰਘ ਸੱਬਾ ਉੱਤੇ ਪਹਿਲਾਂ ਵੀ ਕਈ ਪਰਚੇ ਦਰਜ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ ਉਹ ਬਾਹਰ ਆਜ਼ਾਦ ਘੁੰਮ ਰਿਹਾ ਹੈ।
ਪ੍ਰਗਟ ਸਿੰਘ ਨੇ ਕਿਹਾ ਹੈਗਾ ਕਿ 4 ਸਾਲ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕੀਤਾ ਤੇ ਹੁਣ ਆਖਰੀ ਸਾਲ ਬਚਿਆ ਕਿ ਕੈਪਟਨ ਦੇ ਮੂੰਹ ਤੇ ਸਾਨੂੰ ਵੋਟਾਂ ਨਹੀਂ ਮਿਲੀਆਂ, ਕਿਉਂਕਿ 2 ਦਿਨ ਪਹਿਲੇ ਸੁਨੀਲ ਜਾਖੜ ਤੇ ਸੁਖਜਿੰਦਰ ਰੰਧਾਵਾ ਨੇ ਕਿਹਾ ਸੀਗਾ ਕਿ ਸਾਡਾ ਅਗਲਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ ਫੇਸ।
ਦੇਖੋ, ਮੈਂ ਸਰਦਾਰ ਪ੍ਰਗਟ ਸਿੰਘ ਜੀ ਦਾ ਇਸ ਗੱਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸੱਚ ਨੂੰ ਕਬੂਲਿਆ ਕਿ ਜਾਖੜ ਸਾਹਿਬ ਦੇ ਕਪਤਾਨ ਦੇ ਨਾਂ ਤੇ ਵੋਟਾਂ ਨਹੀਂ ਪੈਣੀ, ਔਰ ਇਹ ਗੱਲ ਕਿਤੇ ਨਾ ਕਿਤੇ ਜਾਖੜ ਸਾਹਿਬ ਵੀ ਸਮਝਦੇ ਆ, ਮੈਂ ਸਮਝਦਾ। 1 ਤਰੀਕ ਨੂੰ ਬਜਟ ਸੈਸ਼ਨ ਦੀ ਸ਼ੁਰੂਆਤ ਹੈ। ਬਜਟ ਸੈਸ਼ਨ ਦੀ ਸ਼ੁਰੂਆਤ, ਬਜਟ ਸੈਸ਼ਨ ਹੈ ਕੀ ਦਾ? ਸਰਕਾਰ ਦਾ। ਸਰਕਾਰ ਨੇ ਬਜਟ ਪੇਸ਼ ਕਰਨਾ ਤੇ ਜਾਖੜ ਸਾਹਿਬ ਨੇ ਤਾਂ ਧਰਨਾ ਰੱਖ ਲਿਆ ਉਦਣ ਹੀ। ਮਤਲਬ ਕਿ ਜਿਹੜੀ ਬਜਟ ਸੈਸ਼ਨ, ਜੇ ਜਾਖੜ ਸਾਹਿਬ ਖੁਸ਼ ਹੁੰਦੇ Congress ਸਰਕਾਰ ਦੀ ਕਾਰਵਾਈ ਨਾਲ ਤੇ ਬਜਟ ਸੈਸ਼ਨ 'ਚ ਜਾ ਕੇ ਜਿਹੜਾ ਗਵਰਨਰ ਐਡਰੈਸ ਦੀ ਪ੍ਰੋੜਤਾ ਕਰਦੇ, ਮਗਰ ਉਦਣ ਤਾਂ ਉਹਨਾਂ ਨੇ ਗਵਰਨਰ ਦੀ ਘਿਰਾਓ ਰੱਖ ਲਿਆ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ 4 ਸਾਲ ਵੀ ਗੱਪਾਂ ਨਾਲ ਕੱਢੇ ਆ, ਆਹ ਸਾਲ ਵੀ ਝੂਠ ਬੋਲ ਕੇ ਮਾਰਨਾ, ਇਸ ਲਈ ਲੋਕਾਂ ਦਾ ਧਿਆਨ ਮੈਂ ਭਟਕਾ ਦਾਂ, ਉੱਥੇ ਅੰਦਰ ਜਾਏ ਦਾ ਫਾਇਦਾ ਕੋਈ ਨਹੀਂ। ਇਹ ਤਾਂ ਅਸਲੀਅਤ ਦੀ ਗੱਲ ਹੈ।
ਇੱਕ ਨਵਜੋਤ
ਵਿਕਰਮ ਜੀ,
ਨਹੀਂ ਤਾਂ ਤੁਸੀਂ ਗੱਲ, ਇੱਕ ਮਿੰਟ ਮੇਰੀ ਗੱਲ ਸੁਣਿਓ, ਰੂਲਿੰਗ ਪਾਰਟੀ ਦਾ ਪ੍ਰਧਾਨ ਹੋਵੇ, ਬਜਟ ਰੂਲਿੰਗ ਪਾਰਟੀ ਪੇਸ਼ ਕਰ ਰਹੀ ਹੈ ਔਰ ਉਸ ਬਜਟ ਦੇ ਦਿਨ ਕਿਸੇ ਰੂਲਿੰਗ ਪਾਰਟੀ ਦੇ ਪ੍ਰਧਾਨ Congress ਦਾ ਧਰਨਾ ਰੱਖ ਲਵੇ, ਇਹ ਤੋਂ ਹੀ ਸਪਸ਼ਟ ਹੈ ਕਿ ਉਹਨੂੰ ਆਪ ਦੇ ਬਜਟ ਜਿਹੜਾ ਗਵਰਨਰ ਐਡਰੈਸ ਹੈ ਉਸ ਤੇ ਭਰੋਸਾ ਹੀ ਕੋਈ ਨਹੀਂ।
ਨਹੀਂ, ਸੁਰ ਉੱਠਣ ਲੱਗੇ ਨੇ, ਯਾਨੀ ਕਿ Congress ਨਵਜੋਤ ਸਿੰਘ ਸਿੱਧੂ ਨੇ ਵੀ ਪੋਸਟ ਪਾਈ ਕਿ ਸ਼ਰਤਾਂ ਹੁਣ ਫੇਰ ਰੱਖੀਆਂ ਜਾਣਗੀਆਂ, ਲੇਕਿਨ ਪੁਰਾਣੀਆਂ ਤੇ ਹੀ ਮੈਂ ਉਹ ਰਹੂੰਗਾ ਪੂਰਾ।
ਹਾਂਜੀ,
ਸ਼ਰਤਾਂ ਫੇਰ ਨਵੀਆਂ ਮੇਰੇ ਨਾਲ ਰੱਖੀਆਂ ਜਾਣਗੀਆਂ, ਲੇਕਿਨ ਮੈਂ ਪੁਰਾਣੀਆਂ ਤੇ ਅਟਲ ਰਹੂੰਗਾ।
ਦੇਖੋ, Congress ਦੇ ਅੰਦਰ ਕਿਹੜੀ ਸੌਦੇਬਾਜ਼ੀ ਹੋ ਰਹੀ ਹੈ, ਨਹੀਂ ਹੋ ਰਹੀ ਹੈ, ਇਹ ਤਾਂ ਸੌਦੇ ਕਰਨ ਵਾਲੇ ਤੇ ਸੌਦੇ ਸਿਰੇ ਚੜਾਉਣ ਵਾਲੇ ਉਹ ਦੱਸ ਸਕਦੇ, ਮੈਂ ਤਾਂ ਉਹਦੇ ਬਾਰੇ
ਵਿਕਰਮ ਜੀ,
ਤੁਸੀਂ ਕਿਹਾ ਜੀ ਮੁਖਤਾਰ ਅੰਸਾਰੀ ਵੱਲੋਂ,
ਕੁਝ ਨਹੀਂ ਕਹਿੰਦਾ।
ਕਰੋਨਾ ਟੈਸਟ ਕਰਾ ਲਿਆ, ਸੁੱਖ ਸਰਕਾਰੀ ਹੋਣੀ, ਫਿਰ ਕਰੋਨਾ ਪੋਜ਼ਿਟਿਵ ਆ ਗਿਆ। ਪਿਛਲੀ ਵਾਰੀ ਤੁਹਾਡੇ ਕਾਫੀ ਮੈਂਬਰਾਂ ਨੂੰ ਬਜਟ 'ਚ ਨਹੀਂ ਜਾਣ ਦਿੱਤਾ ਗਿਆ।
ਉਹ ਇਹਨਾਂ ਦਾ ਵੇਖੋ, ਮੈਨੂੰ ਤਾਂ ਕੋਈ ਭਰੋਸਾ ਨਹੀਂ ਜੀ। ਹਾਂ, ਡਾਕਟਰਾਂ ਤੇ ਮੈਨੂੰ ਭਰੋਸਾ, ਮਗਰ ਡਾਕਟਰ ਜੇ ਆਪ ਦੀ ਮਰਜ਼ੀ ਨਾਲ ਕੋਈ ਫੈਸਲਾ ਕਰ ਸਕਣਗੇ, ਉਹ ਤਾਂ ਕੰਮ ਬਹੁਤ ਚੰਗਾ ਕਰਦੇ, ਮਗਰ ਸਰਕਾਰ ਤੇ ਕੋਈ ਭਰੋਸਾ ਨਹੀਂ। ਜਿਹਨੂੰ ਨਹੀਂ ਅੰਦਰ ਵੜਨ ਦੇਣਾ ਉਹਦੀ ਕਰੋਨਾ ਰਿਪੋਰਟ ਪੋਜ਼ਿਟਿਵ ਕਰ ਦੇਣਗੇ, ਜਿਹੜਾ ਉਹਨਾਂ ਨਾਲ ਰਲੇ ਉਹ ਨੈਗੇਟਿਵ ਹੋ ਜਾਣਗੇ। ਤਾਂ ਅਸਲੀਅਤ ਦੀ ਗੱਲ ਆ। ਮਗਰ ਮੈਂ ਟੈਸਟ ਤਾਂ ਜ਼ਰੂਰ ਦੇ ਕੇ ਆਇਆ, ਹੁਣ ਦੇਖੋ ਕੀ ਬਣਦਾ, ਪਤਾ ਲੱਗ ਜੂ।
ਤੁਸੀਂ ਕਿਹਾ ਜੀ ਮੁਖਤਾਰ ਅੰਸਾਰੀ ਵੱਲੋਂ ਕਿ Punjab ਸਰਕਾਰ ਨਹੀਂ ਭੇਜਣਾ ਚਾਹੁੰਦੀ, ਤੁਹਾਨੂੰ ਵੀ ਲੱਗਦਾ 2022 ਨੂੰ ਯੂਜ਼ ਕਰਨਾ ਚਾਹੁੰਦੀ ਇਲੈਕਸ਼ਨ ਦੇ ਵਿੱਚ?
ਹੋਰ ਕੀ ਕਰਾਉਣਾ, ਹੁਣ ਤੋਂ ਨੌ ਚ ਪਾਉਣਾ।
ਜਿਹੜਾ ਜੇ ਇਸ ਬੰਦੇ ਦੇ, ਦੇਖੋ, ਸਰਕਾਰ ਦੀ ਪ੍ਰਾਇਓਰਟੀਜ਼ ਦੀ ਮੈਂ ਗੱਲ ਕੀਤੀ ਆ, ਸਰਕਾਰ ਦੀ ਪ੍ਰਾਇਓਰਟੀ ਵੇਖ ਲਓ, ਐਸਸੀ ਸਕਾਲਰਸ਼ਿਪ ਤਾਂ ਦਿੰਦੇ ਨਹੀਂ, ਉਹਦੇ ਲਈ ਕੋਈ ਵਕੀਲ, ਜਿੱਥੇ ਕੋਈ Punjab ਦੇ ਪਾਣੀਆਂ ਦਾ ਮੁੱਦਾ, Punjab ਦੀ ਹੋਰ ਕਿਸੇ ਗੱਲ ਦਾ ਮੁੱਦਾ, ਉਹਨਾਂ ਉਸ ਲਈ ਤਾਂ ਵਕੀਲ ਇਹਨਾਂ ਕੋਲ ਕਹਿੰਦੇ ਨਹੀਂ ਜੀ ਸਾਡਾ ਖਜ਼ਾਨਾ ਖਾਲੀ। ਤੇ ਜੇ ਕੋਈ ਵੱਡਾ ਗੈਂਗਸਟਰ ਹੋਵੇ ਉਹਦੇ ਪਿੱਛੇ ਤਾਂ ਸੁਪਰੀਮ ਕੋਰਟ ਤੱਕ ਟਿੱਲ ਦਾ ਜ਼ੋਰ ਲਾ ਜਾਂਦੇ। ਤੇ ਦੇਖੋ, ਇੱਕ ਸਰਕਾਰ ਉਹ ਵੀ ਚੁਣੀ ਹੋਈ ਸਰਕਾਰ ਹੈ ਜਿਹੜੀ ਮੰਗ ਰਹੀ ਹੈ, ਇੱਥੇ ਵੀ ਚੁਣੀ ਹੋਈ ਸਰਕਾਰ ਹੈ, ਤੇ ਜਿੰਨੇ ਪਰਚੇ ਉੱਥੇ ਦਰਜ ਆ ਉਦੋਂ ਤਾਂ ਇੱਕ ਮਾਮੂਲੀ ਜਿਹਾ ਪਰਚਾ ਇੱਥੇ ਦਰਜ ਆ, ਮਗਰ ਨਹੀਂ ਦੇ ਰਹੇ। ਕੀ ਕਰਨਾ ਹੁਣ ਉੱਥੋਂ ਤੋਂ, ਕੀ ਕਰਾਉਣਾ ਉੱਥੋਂ ਇਹਨਾਂ ਨੇ? ਸੁਭਾਵਿਕ ਹੈ ਕੁਝ ਕਰਾਉਣਾ ਹੀ ਹੈ, ਐਵੇਂ ਤਾਂ ਨਹੀਂ ਰੱਖਿਆ ਉਹਨੂੰ।
ਜਿਹਦਾ ਲੱਖਾ ਸਿਧਾਣਾ ਤੇ ਲੱਖ
ਜਿਹੜਾ ਉਹ ਸਟੇਟ ਗੈਸਟ ਬਣਾਇਆ ਹੋਇਆ ਇਹਨਾਂ ਨੇ, ਇਹ ਬੜਾ ਸਾਫ਼ ਹੈ ਜਿਹੜਾ Punjab ਦਾ ਮਾਹੌਲ ਖਰਾਬ ਹੋ ਰਿਹਾ, ਇਹ ਜਿਹੇ ਸਟੇਟ ਗੈਸਟ ਬਣਾਏ ਜਿਹੜੇ 8-10 ਇਹਨਾਂ ਨੇ ਬਣਾਏ ਹੋਏ ਹਨ।
ਦਿੱਲੀ ਪੁਲਿਸ ਨੂੰ ਵਾਂਟਡ ਹੈ ਲੱਖਾ ਸਿਧਾਣਾ, ਪਰ Punjab ਚ ਆ ਕੇ ਉਹ ਰੈਲੀ ਕਰਕੇ ਗਿਆ ਔਰ Punjab ਪੁਲਿਸ ਵੱਲੋਂ ਪੂਰੀ ਸੁਰੱਖਿਆ ਦਿੱਤੀ ਗਈ ਉਹਨੂੰ।
ਉਹ ਯਾਰ ਮੈਂ ਅੱਗੇ ਕੀ ਬੇਨਤੀ ਕਰ ਰਿਹਾ, ਦੇਖੋ ਤੁਸੀਂ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਕਰ ਰਹੇ ਹੋ, ਮੈਂ ਇੱਕ ਵਿਅਕਤੀ ਵਿਸ਼ੇਸ਼ ਨੂੰ ਛੱਡ ਕੇ ਮੈਂ ਲੰਮੀ ਚੌੜੀ ਲਿਸਟ ਦੀ ਗੱਲ ਕਰ ਰਿਹਾ ਕਿ Punjab ਦੇ ਹਾਲਾਤ ਜਦ ਵਿਗੜ ਰਹੇ ਆ, ਜਦ ਇੱਥੇ ਫਿਰ ਕੋਈ ਚੰਗਾ ਡਾਕਟਰ ਨਹੀਂ ਰਹਿਣਾ, ਕੋਈ ਚੰਗਾ ਵਕੀਲ ਨਹੀਂ ਰਹਿਣਾ, ਕੋਈ ਚੰਗਾ ਇੰਡਸਟਰੀਅਲਿਸਟ ਨਹੀਂ ਰਹਿਣਾ, ਕੋਈ ਚੰਗਾ ਵਪਾਰੀ ਨਹੀਂ ਰਹਿਣਾ, ਜਦੋਂ ਉਹਨੂੰ ਰੋਜ਼ ਤਾਂ ਇਹੀ ਡਰ ਹੋਣਾ ਕਿ ਸਰਕਾਰ ਪੈਟਰਨਾਈਜ਼ ਕਿਹਨਾਂ ਨੂੰ ਕਰ ਰਹੀ ਆ, ਜਿਨ੍ਹਾਂ ਲਈ 50-50 ਲੱਖ ਦਾ ਸਰਕਾਰੀ ਖਜ਼ਾਨਾ ਲੁਟਾਇਆ ਜਾ ਰਿਹਾ, ਉਹਨਾਂ ਲਈ ਵਕੀਲ ਕੀਤਾ ਜਾ ਰਿਹਾ, ਉਹਨਾਂ ਨੂੰ ਸਟੇਟ ਗੈਸਟ ਬਣਾਇਆ Punjab ਦਾ, ਤੇ Law And Order ਫਿਰ ਬਚੂ ਕਿਵੇਂ? ਅੱਜ ਤੱਕ ਕਿਉਂ ਨਹੀਂ ਜੇਲ੍ਹਾਂ 'ਚ ਜੈਮਰ ਲੱਗੇ? ਜੈਮਰ ਇਸੇ ਲਈ ਨਹੀਂ ਲੱਗ ਰਹੇ ਕਿਉਂਕਿ ਫਿਰ ਇਹਨਾਂ ਦੇ ਤਾਂ ਜਿਹੜਾ ਫਿਰੌਤੀ ਦਾ ਕੰਮ ਹੈ, ਡਕੈਤੀ ਦਾ ਕੰਮ ਹੈ, ਮਰਡਰ ਦਾ ਕੰਮ ਹੈ, ਸਾਰਾ ਰੁਕ ਜਾਣਾ। ਕਿੰਨੇ ਸਾਲਾਂ ਤੋਂ ਤੁਹਾਨੂੰ ਕਹਿ ਰਹੇ ਸੀ ਜੈਮਰ ਲੱਗ ਰਹੇ ਆ, ਲੱਗ ਗਏ ਫਿਰ ਜੈਮਰ।
ਹੁਣ ਮੀਆਂ ਸਾਹਿਬ ਨੂੰ ਇਨਸਾਫ ਕਿਵੇਂ ਦਵਾਓਗੇ ਪਾਰਟੀ ਅੱਗੇ ਕੋਈ?
ਦੇਖੋ ਅਸੀਂ ਅੱਜ ਤਾਂ ਕਿਉਂਕਿ ਮੇਰਾ ਫਰਜ਼ ਬਣਦਾ ਸੀ, ਐਸਐਸਪੀ ਸਾਹਿਬ ਨੇ, ਮੈਂ ਆਪ ਗੱਲ ਕੀਤੀ, ਐਸਐਸਪੀ ਸਾਹਿਬ ਨੇ ਮੈਨੂੰ ਅਸ਼ੋਰ ਕੀਤਾ ਕਿ we will take action, ਮਗਰ 72 ਘੰਟੇ ਹੋਣ ਨੂੰ ਆਇਆ ਕੋਈ ਐਕਸ਼ਨ ਨਹੀਂ। ਕੱਲ ਇਹ ਨਾ ਹੋਵੇ ਕਿ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਜੇ ਕਿਸੇ ਦਾ, ਉਹਦੇ ਲਈ ਸਿੱਧੇ ਤੇ ਸਿੱਧੇ Congress ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ। ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹ ਜਿਹਾ ਹਾਲਾਤ ਉਹ ਨਹੀਂ ਪੈਦਾ ਹੋਣ ਦੇਣ।
ਵਿਕਰਮ ਜੀ, ਗੈਂਗਸਟਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ, ਪਹਿਲੇ ਕੋਈ ਵੀ ਵਾਰਦਾਤ ਕੀਤੀ ਜਾਂਦੀ ਹੈ, ਮੁੜ ਕੇ ਸੋਸ਼ਲ ਮੀਡੀਆ ਤੇ ਸ਼ਰੇਆਮ ਕਿਹਾ ਜਾਂਦਾ ਹੈ ਕਿ ਇਹ ਕੰਮ ਮੈਂ ਕੀਤਾ। ਕਿ ਡਰ ਨਹੀਂ ਰਹਿ ਗਿਆ ਜਾਂ ਫਿਰ ਸਰਕਾਰਾਂ ਵੀ ਮਿਲੀਆਂ ਜਾਂ ਪੁਲਿਸ ਪ੍ਰਸ਼ਾਸਨ ਵੀ ਮਿਲਿਆ?
ਸਰਕਾਰ ਦੀ ਸਰਪ੍ਰਸਤੀ ਹੇਠ ਹੋ ਰਿਹਾ। ਕਈ ਗੈਂਗਸਟਰ ਵੱਡੇ ਵੱਡੇ ਨਾਮੀ, ਉਹਨਾਂ ਲਈ ਸੇਫ ਹੇਵਨ Punjab ਦੀ ਸਰਕਾਰ ਨੇ ਉਹਨਾਂ ਨੂੰ ਪ੍ਰੋਵਾਈਡ ਕੀਤਾ। ਉਹ ਇਹ ਅਸਲੀਅਤ ਦੀ ਗੱਲ। ਤੁਸੀਂ ਵੀ ਬੁਲਟ ਪ੍ਰੂਫ ਪਾ ਕੇ ਰੱਖਿਆ ਕਰੋ, ਕੋਈ ਪਤਾ ਨਹੀਂ ਕਦੋਂ ਕਿੱਧਰੋਂ ਗੋਲੀ ਆ ਸਕਦੀ। ਪੁੱਠੇ ਪਾਠੇ ਸਵਾਲ ਕਰੋਗੇ, ਕਦੇ ਵੀ ਚਿੱਠੀ ਆ ਜਾਣੀ ਹੈ, ਮੈਂ ਤੁਹਾਨੂੰ ਦੱਸਾਂ।
ਫਿਰ ਨਾ ਆਖਿਓ ਕਿ ਸਾਨੂੰ ਵੀ ਆ ਗਈ।
ਮਜੀਠੀਆ ਸਾਹਿਬ, ਅਕਾਲੀ ਦਲ ਕੋਈ ਇਹਦੇ ਖਿਲਾਫ ਵੱਡੀ ਮੁਹਿੰਮ ਛੇੜੇਗਾ ਜੀ, ਗੈਂਗਸਟਰਾਂ ਦੇ ਖਿਲਾਫ, ਸਰਕਾਰ ਦੀ ਸਰਪ੍ਰਸਤੀ ਦੇ ਖਿਲਾਫ?
ਸਰ, ਅਸੀਂ ਤਾਂ ਪਹਿਲਾਂ ਵੀ ਨਹੀਂ ਚੁੱਪ ਹੋਏ ਸੀ ਜੀ, ਔਰ ਸੁਭਾਵਿਕ ਹੈ ਜੇ ਇਹੋ ਜਿਹੇ ਹਾਲਾਤ Punjab ਦੇ ਵਿਗਾੜਦੇ ਰਹੇ ਅਸੀਂ ਤਾਂ ਬੋਲਾਂਗੇ, ਸ਼ਰੇਆਮ ਬੋਲਾਂਗੇ। ਮੈਂ ਤਾਂ ਅੱਜ ਵੀ ਬੋਲਿਆ, ਮੈਨੂੰ ਪਤਾ ਮੈਂ ਅੱਜ ਬੋਲਿਆ, ਸ਼ਾਮ ਤੱਕ ਮੇਰਾ ਨੰਬਰ ਵੀ ਲਾਇਆ ਹੋਣਾ, ਮਗਰ ਜੋ ਅਸਲੀਅਤ ਦੀ ਗੱਲ ਹੈ, Punjab ਨੂੰ ਥੋੜੀ, Punjab 'ਚ ਅੱਜ ਹਾਲਾਤ ਵੇਖ ਲਓ ਕੀ ਬਣ ਗਏ ਆ। Does any industry want to invest in Punjab? No. Punjab ਤਾਂ ਕੋਈ ਮਤਲਬ ਉਹ ਸਮਝਦੇ ਕਿ Punjab 'ਚ ਲੌਲੈਸਨੈਸ, ਕੱਲੀ ਲੌਲੈਸਨੈਸ ਹੀ ਆ।
ਸਰ, ਤੁਹਾਡੀ ਸਰਕਾਰ ਵੇਲੇ Congress ਵੱਲੋਂ ਬਹੁਤ ਸਾਰੇ ਮਾਫੀਆ ਦੇ ਨਾਮ ਲਏ ਜਾਂਦੇ ਸੀ। ਤੁਹਾਨੂੰ ਲੱਗਦਾ ਕਿ ਅੱਜ Punjab ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾਫੀਆ ਕੰਮ ਨਹੀਂ ਕਰ ਰਿਹਾ?
ਨਹੀਂ, Congress ਤਾਂ ਲੈਂਦੀ ਸੀ ਕੱਲਾ ਆਪਦਾ ਇੱਕ ਸਿਆਸੀ ਸਟੰਟ ਵਾਸਤੇ। ਅਸਲ ਮਾਫੀਆ ਤਾਂ ਤੁਸੀਂ ਮੈਨੂੰ ਕੀ ਪੁੱਛ ਰਹੇ ਹੋ, ਉਹਨਾਂ ਦੇ ਐਮਐਲਏ ਦੱਸ ਰਹੇ। ਮੈਂ ਤਾਂ ਤਾਂ ਦੱਸਾਂ ਨਾ, ਮੈਨੂੰ ਦੱਸਣ ਦੀ ਲੋੜ ਤਾਂ ਹੋਵੇ ਜੇ ਉਹਨਾਂ ਦੇ ਐਮਐਲਏ ਜੋ ਨਾ ਕਹਿ ਰਹੇ ਹੋਣ ਕਿ ਨਹੀਂ ਹੈ, ਉਹਨਾਂ ਦੇ ਆਪਣੇ ਐਮਐਲਏ ਦੱਸੀ ਜਾਂਦੇ।
ਕਿਉਂਕਿ ਉਦੋਂ ਮਾਈਨਿੰਗ, ਗੈਂਗਸਟਰ, ਲੈਂਡ ਮਾਫੀਆ, ਕਈ ਤਰ੍ਹਾਂ ਦੇ ਜ਼ਿਕਰ ਹੁੰਦੇ ਸੀ।
ਇੱਕ ਮੈਂ ਤੁਹਾਨੂੰ ਵਾਰ-ਵਾਰ, ਤੁਸੀਂ ਨਾ ਸ਼ਾਇਦ ਗੱਲ ਦੀ ਗੰਭੀਰਤਾ ਨੂੰ ਨਹੀਂ ਲੈ ਰਹੇ। ਅੱਜ this issue is not about, ਕਿਉਂਕਿ ਆਪਾਂ ਬਹੁਤ ਰੱਬ ਦੀ ਕਿਰਪਾ ਸਦਾ ਰਵੇ, ਤੁਸੀਂ ਕਿਸੇ ਨੀਅਰ ਐਂਡ ਡੀਅਰ ਵਨ ਨੂੰ, ਕਿਸੇ ਨਜ਼ਦੀਕੀ ਨੂੰ ਇਹੋ ਜਿਹੇ ਹਾਲਾਤ 'ਚ ਗਵਾਇਆ ਨਹੀਂ ਆ। ਜਿਨ੍ਹਾਂ ਨੇ ਆਪਦੇ ਨਜ਼ਦੀਕੀ ਗਵਾਏ ਆ, ਤੁਹਾਨੂੰ ਯਾਦ ਹੋਣਾ ਇੱਕ ਜੈਤੋ 'ਚ ਇੱਕ ਸ਼ੈਲਰ ਮਾਲਕ ਉਹਦੇ ਸ਼ੈਲਰ ਐਂਟਰ ਕਰਨ ਤੋਂ ਬਾਅਦ ਸ਼ਰੇਆਮ ਉਹਨੂੰ ਗੋਲੀਆਂ ਮਾਰੀਆਂ ਸੀ ਤੇ ਗੈਂਗਸਟਰ ਨੇ ਫੇਸਬੁੱਕ ਪੇਜ ਤੇ ਕਲੇਮ ਕੀਤਾ ਸੀ। ਇਸੇ ਤਰ੍ਹਾਂ ਸਾਡੇ ਗੁਰਦਾਸਪੁਰ 'ਚ ਸਾਡਾ ਸਰਪੰਚ ਮਾਰਿਆ ਗਿਆ ਸੀ ਔਰ ਸ਼ਰੇਆਮ ਉਹਦਾ ਕਲੇਮ ਹੋਇਆ ਸੀ। ਇਸੇ ਤਰ੍ਹਾਂ ਉਹ ਗੁਰਲਾਲ ਮੁੰਡਾ, ਭਾਵੇਂ ਉਹ ਕਾਂਗਰਸੀ ਆ, ਹੈ ਤਾਂ ਕਿਸੇ ਦਾ ਪੁੱਤ ਨਾ, ਕੀ ਹਾਲਾਤ ਹੈ ਮੈਨੂੰ ਨਹੀਂ ਪਤਾ, ਮਾਰਿਆ ਗਿਆ, ਦਿਨ ਦਿਹਾੜੇ ਮਾਰਿਆ ਗਿਆ ਔਰ ਕਲੇਮ ਕੀਤਾ ਗਿਆ ਅਗਲੇ ਦਿਨ ਫੇਸਬੁੱਕ ਪੋਸਟ ਤੇ। ਅੱਜ ਇਹਨਾਂ ਤੇ ਅਟੈਕ ਹੋਇਆ ਔਰ ਅਟੈਕ ਕਰਨ ਵਾਲੇ ਹਲੇ ਵੀ Congress ਉਹਨਾਂ ਨੂੰ ਬਚਾਉਣ ਤੇ। ਜਦ ਇਹ ਜੇ ਹਲੇ ਕਿੰਨੇ ਹੋਰ ਹੋਣੇ ਜਿਨ੍ਹਾਂ ਡਾਕਟਰਾਂ ਨੂੰ, ਪ੍ਰਾਪਰਟੀ ਡਿਵੈਲਪਰਸ ਨੂੰ, ਬਿਜ਼ਨਸਮੈਨ ਨੂੰ ਫਿਰੌਤੀਆਂ ਦੇ ਫੋਨ ਆਏ ਹੋਣੇ, ਮਗਰ ਉਹ ਪੁਲਿਸ ਤੇ ਭਰੋਸਾ ਗਵਾ ਬੈਠੇ ਆ। ਉਹ ਕਹਿੰਦੇ ਪੁਲਿਸ ਨੂੰ ਦੱਸੋਗੇ ਤਾਂ ਜਾਨ ਜਾਊਗੀ, ਸੋ ਬੈਸਟ is ਕਿ ਤੁਸੀਂ ਫਿਰੌਤੀ ਦੇ ਦਿਓ, ਚੁੱਪ ਕਰਕੇ ਦੇ ਦਿਓ, ਆਪਦੀ ਜਾਨ ਬਚਾ ਲਓ। ਇਹ ਜਿਹੇ ਹਾਲਾਤ ਸਾਨੂੰ ਲੋਕ ਆ ਕੇ ਰੋਜ਼ ਰੋਜ਼ ਲੋਕ ਦੱਸ ਰਹੇ।
ਫਿਲਹਾਲ ਦੇ ਲਈ ਇੰਨਾ ਹੀ। ਤੁਸੀਂ ਮੈਨੂੰ ਦਿਓ ਇਜਾਜ਼ਤ। ਪਰਦੇਸ਼, ਦੁਨੀਆ ਤੇ Punjab ਦੀਆਂ ਵੱਡੀਆਂ ਖਬਰਾਂ ਵੇਖਣ ਦੇ ਲਈ ਬਣੇ ਰਹੋ ABP Sanjha ਦੇ ਨਾਲ।